ਦੰਦਾਂ ਚਾਰ ਦੰਦ, ਗਿਆਰਾਂ ਕਿਲੋ ਕੰਡੇ ਦਾ, ਦਸ ਦਿਨ ਦੀ ਸੂਈ, ਨਾਲ ਕੱਟੀ।
ਲੈ
ਇੱਥੋਂ ਦਿਖਾ ਦੀ ਗੈਰੀ, ਬਾਹਰ ਲੈ ਚੱਲ।
ਦੋ ਦੰਦ ਹੈ।
ਪਿਓਰ ਦੋ ਦੰਦ ਆ ਗਈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਇਹ ਗੱਲਬਾਤ ਕਰ ਲਈ ਨਾ, ਬਾਈ ਕਾਲੇ ਕੋਲੇ ਪਹੁੰਚਿਆ। ਦੋ ਦੰਦ ਨਾਲ ਕੱਟੀ, ਚਾਰ ਦੰਦ ਨਾਲ ਕੱਟੀ, ਤੋਹਫੇ ਪੀਸੀ ਦਿਖਾਵਾਂਗੇ। ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ। ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਨੇ ਇਹਨਾਂ ਥੱਲੇ ਕੰਡੇ ਵਾਲਾ ਜਾਂਚ ਕਰੀ ਹੋਈ ਆ ਵੀ ਕਿੰਨਾ ਕਿੰਨਾ ਹਾਜ਼ਰ ਆ, ਕੰਡੇ ਵਾਲਾ ਦੁੱਧ ਮਿਲੂ। ਬਾਕੀ ਗੱਲਬਾਤ ਕਾਲੇ ਨਾਲ ਕਰਾ ਦਿੰਦੇ ਆ। ਹੋਰ ਕਾਲੇ ਕਿਵੇਂ?
ਵਧੀਆ ਵੀਰੇ, ਕਿਰਪਾ ਹੈ, ਐਨ ਵਧੀਆ ਬਾਈ।
ਚੜ੍ਹਦੀ ਕਲਾ। ਹੁਣ ਕੰਡੇ ਵਾਲਾ ਚੱਲਿਆ ਕਰੂ ਕੰਮ ਫਿਰ।
ਕੰਡੇ ਵਾਲਾ ਚੱਲਿਆ ਕਰੂਗਾ, ਥੋੜਾ ਮੌਸਮ ਵੀ ਵਧੀਆ ਹੋ ਗਿਆ ਚਲੋ ਹਨਾ।
ਠੀਕ ਠੀਕ ਹੈ ਗੱਲ,
ਪਹਿਲਾਂ ਮੌਸਮ ਦੇ ਹਿਸਾਬ ਨਾਲ ਥੋੜਾ ਮਾਲ ਦੀ ਉਹ ਸੀਗੀ, ਜੇ ਮੌਸਮ ਵਧੀਆ ਖੁੱਲ ਗਿਆ ਵਧੀਆ ਮਾਲ ਵੀ ਵਧੀਆ ਲਿਆ ਕਰਾਂਗੇ।
ਠੀਕ ਹੈ ਗੱਲ।
ਤੇ ਹਾਂ ਮਾਰੋ ਮਾਰ।
ਚੱਲੂ ਮਾਰੋ ਮਾਰ। ਆ ਨੰਬਰ ਬੋਲ ਤੇਰਾ।
ਬਾਕੀ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਸੌ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਚਾਰ ਸੌ ਤਰਾਨਵੇਂ। ਤੇ ਤਕਰੀਬਨ ਤਕਰੀਬਨ ਦੰਦਾਂ 'ਚ ਹੀ ਦਿਖਾ ਦਾਂਗੇ ਨਾ ਨਾ।
ਦੰਦਾਂ 'ਚ ਦੁੱਗੀ ਕੱਟੀ ਹੈ ਵੀਰੇ, ਬਾਹਲੀ ਚੰਗੀ ਕੱਟੀ ਹੈ ਇਹ
ਠੀਕ ਹੈ ਗੱਲ। ਲੈ ਕੱਟੀ ਕਰ ਸਕਦੇ ਹੋ ਸੱਜਣੋ ਚੈੱਕ, ਨਾਲ ਕੱਟੀ ਨਾ ਬਹੁਤ ਕਮਾਲ ਦੀ ਹੈ, ਕਹਿ ਰਹੀ ਹੈ ਨਾ ਗਹਿਰੇ ਜਿਹੇ ਬਲੈਕ ਕਲਰ ਦੀ ਹੈ। ਤੇ ਨਾੜੂਏ ਤੇ ਵੀ ਮਾਰਦੀ ਗਹਿਰੀ ਕੈਮਰਾ ਇੱਥੋਂ, ਬਿਲਕੁਲ ਤਾਜੀ ਸੂਈ ਹੈ, ਤਿੰਨ ਦਿਨ ਦੀ ਸੂਈ।
ਵੀਰੇ। ਤਿੰਨੇ ਦਿਨ ਹੋਏ ਨੇ ਅਜੇ। ਹਾਂ, ਸੋਲਾਂ ਤੱਕ ਆਪਣੇ ਕੋਲ ਵੀਡੀਓ ਸਾਰੀ ਹੈ, ਜੇਰ ਤੱਕ ਦੀ ਵੀਡੀਓ ਪਈ ਹੈ ਆਪਣੇ ਕੋਲ।
ਦੰਦਾਂ 'ਚ ਕਿਵੇਂ ਆ ਇਹ? ਦੰਦਾਂ 'ਚ ਕਿਵੇਂ ਆ?
ਤੁੱਗੀ ਹੈ ਬਾਈ ਦੰਦਾਂ ਦੀ, ਦਿਖਾਊਂਗਾ ਜੀ।
ਦਿਖਾ ਦੇਗੀ? ਆ ਦੰਦ ਕਰਾ ਜਾ ਇੱਕ ਪਹਿਲਾਂ, ਆ ਜਾ ਪਹਿਲਾਂ ਦੰਦੇ ਕਰਾ ਦੇ ਚੈੱਕ, ਬਾਕੀ ਗੱਲਬਾਤ ਫੇਰ ਕਰਦਾ, ਆਪੇ ਦਿਖਾਉਂਦੀ ਐ।
ਨਾ ਜਮੀ ਵੀ ਵੀਰੇ, ਇਹ ਲੈ
ਇਹ ਇੱਥੋਂ ਦਿਖਾ ਦੀ ਗਹਿਰੀ, ਬਾਹਰ ਲੈ ਚੱਲ।
ਦੋ ਦੰਦ ਹੈ।
ਪਿਓਰ ਦੋ ਦੰਦ ਆ ਗਈ ਤੇ ਸਿੰਗ ਆ ਗਿਆ ਗੋਲ ਜਮਾ, ਹਾਈਟ ਆ ਗਈ ਮੀਡੀਅਮ ਆ, ਥਣ ਲੇਵੇ ਦੀ ਆ ਗਈ ਬਾਹਲੀ ਸਾਫ ਥੱਲਿਓਂ। ਤਿੰਨ ਦਿਨ ਦੀ ਸੂਈ ਆ ਕਲੇ।
ਤਿੰਨ ਦਿਨ ਵੀਰੇ ਅੱਜ।
ਕਿੰਨੇ ਕਿਲੋ ਦਾ ਕੰਡਾ ਲਾਉਂਦੀ ਅੱਜ?
ਕੰਡਾ ਸੱਤ ਤੇ ਅੱਠ ਦੇ ਵਿੱਚ ਹੈ ਥੱਲੇ।
ਸੱਤ ਤੋਂ ਅੱਠ ਦੇ ਵਿੱਚ।
ਹਾਂ,
ਕਿ ਕਿੰਨਾ ਕੁ ਦੁੱਧ ਕਰ ਸਕਦੀ ਹੈ ਕਲੇ ਇਹ?
ਦੁੱਧ ਕਰ ਦੂਗੀ ਵੀਰੇ ਬਾਰਾਂ ਕਿਲੋ ਵਾਂਗੂ। ਕੱਟੀ ਬਾਹਲੀ ਚੰਗੀ ਕੱਟੀ ਹੈ।
ਠੀਕ ਆ ਗੱਲ।
ਹਾਂ
ਆ ਤੇ ਗੋਲ ਆ ਗਈ ਜਮਾ ਹਨਾ।
ਬਾਈ, ਸਾਰੇ ਪਾਸੋਂ ਖਰੀ ਐ ਨਾ।
ਆ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ।
ਬਾਕੀ ਸਭ ਨਾਲੋਂ ਵੱਡੀ ਗੱਲ ਗੁਰੀ ਕੀ ਹੈ ਨਾ,
ਤੇ ਮੇਨ ਗੱਲ ਆ ਨਾ ਜਿਹੜੀ ਗਰੀ, ਇੱਥੋਂ ਮਾਰਦੀ ਕੈਮਰਾ, ਸੁਭਾਅ ਦੀ ਬਾਹਲੀ ਠੰਡੀ ਆ। ਇੱਥੋਂ ਆਰਡਰ ਕਰਾ ਦੀ ਚੈੱਕ, ਪਛਾਣ ਵਾਲੇ ਪੱਖ ਤੋਂ ਮਾਰ ਦੇ, ਇਹ ਇੱਥੋਂ ਕਰਾ ਦੇ ਆਰਡਰ, ਕੁਆਲਿਟੀ ਚੈੱਕ ਇਹਦੀ, ਐਨ ਖੁੱਲੇ ਆਰਡਰ ਚ ਆ ਗਈ। ਲੈ ਚੱਲ ਕਾਲੇ, ਕਿਰਾ ਹੋਰ ਘੁਮਾ ਦੇ ਇਹਨੂੰ।
ਇਹੀ ਗੱਲ ਮੈਂ ਕਹਿੰਦਾ ਸੀ, ਪਤਾ ਕੀ ਗੱਲ ਹੈ, ਹਫਤਾ ਹਫਤਾ ਨਾ ਭਲੂਣਾ ਔਲ ਨਹੀਂ ਖੋਂਦੀਆਂ ਬਾਈ, ਜਮੀ ਮਾਰੀ ਦੀ ਨੇ ਪੈਰ ਵੀ ਨੀ ਚੱਕਿਆ।
ਠੀਕ ਆ ਗੱਲ।
ਹਾਂ, ਬਾਲਟੀ ਵਾਲਾ ਚੋਣਾ ਜਮੀ
ਤੇ ਸੁਭਾਅ ਦੀ ਆ ਗਈ ਜਮਾ ਠੰਡੀ, ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ ਆ, ਨਾ ਔਲ ਨਾ ਫੌਲ। ਚਵਾਈ ਦੀ ਕਿਵੇਂ ਕਾਲੇ?
ਮੋਟਾ ਚੋਣ ਮਿਲੂਗਾ ਨਾ, ਐਨ ਮੋਟਾ ਚੋਣਾ, ਮਈਆਂ ਵਾਂਗੂ ਚੋਣਾ ਯਾਰ, ਭਲੂਣ ਕੱਟੀਆਂ ਦਾ ਕੰਮ ਹੀ ਨਹੀਂ।
ਪੂਰਾ। ਠੀਕ ਆ ਗੱਲ।
ਹਾਂ, ਨਾਲ ਵੀ ਕੱਟੀ ਹੈ
ਤੇ ਨਾਲ ਵੀ ਕੱਟੀ ਆ ਗਈ ਆ, ਨਾਲ ਵੀ ਬਾਈ ਕਹਿੰਦਾ ਕੱਟੀ ਆ ਗਈ। ਬਾਰਾਂ ਕਿਲੋ ਦੁੱਧ ਇਹ ਕੰਡੇ ਵਾਲਾ ਕਰ ਦੂ ਸੱਤ ਤੋਂ ਅੱਠ ਦੇ ਵਿੱਚ, ਤੀਜੇ ਦਿਨ ਤਿਆਰ ਆ, ਕਿਉਂਕਿ ਬੱਚਾ ਦੱਸੀ ਜਾਂਦਾ ਵੀ ਬਿਲਕੁਲ ਤਾਜ਼ੀ ਆ ਗਈ।
ਆਪਣੇ ਕੋਲੇ ਵੀਡੀਓ ਪਈ ਹੈ ਬਾਈ ਯਾਰ, ਸੋਲਾਂ ਤਰੀਕ ਦੀ ਜਿੱਦਾਂ ਸੂਈ ਹੈ, ਜੇਰ ਪੈਣ ਤੱਕ ਦੀ ਵੀਡੀਓ ਹੈ।
ਠੀਕ ਆ ਗੱਲ, ਤਸੱਲੀ ਆ।
ਹਾਂ, ਐਨ ਤਸੱਲੀ ਮਹਾ ਜਮੀ ਵੀ ਨਹੀਂ
ਆ ਕਿੰਨੀ ਠੰਡੀ ਆ, ਆਪੇ ਦਿਖਾਈ ਜਾਂਦੀ ਆ ਦੰਦ ਤੱਕ, ਗਰਮ ਗੁਰਮ ਵਾਲਾ ਸੀਨ ਹੀ ਨਹੀਂ ਹੈਗਾ।
ਨਾ ਜਮੀ ਕਿਸੇ ਪਾਸੇ
ਤੇ ਨਾਲ ਆ ਗਈ ਇਹਦੇ ਜੇ ਗੱਲ ਕਰ ਲਈਏ ਕੱਟੀ, ਕੱਟੀ ਬਹੁਤ ਕਮਾਲ ਦੀ ਆ। ਇੱਥੋਂ ਕਰਾ ਕੇ ਨਾ ਥਣ ਲੇਵਾ ਚੈੱਕ ਕਰੀ, ਇੱਥੋਂ ਕੱਟੀ ਤੇ ਮਾਰਦੀ ਕੈਮਰਾ ਇੱਕ ਵਾਰੀ, ਕਿਉਂਕਿ ਜਿਹੜਾ ਘਰੇਲੂ ਸੱਜਣ ਖਰੀਦਦਾ ਉਹਨੂੰ ਹੁੰਦਾ ਯਾਰ ਵੀ ਨਾਲ ਕੱਟੀ ਹੋਵੇ।
ਹਾਂ, ਬਾਹਲਾ ਫਰਕ ਹੈ ਵੀਰੇ ਕੱਟੀ ਦਾ ਬੱਚੇ ਦਾ, ਯਾਰ ਬੱਚਾ ਹੀ ਪਲ ਜਾਂਦਾ ਹੈ ਨਾਲ ਬਰਾਬਰ ਇੱਕ ਇਹਦਾ ਯਾਰ।
ਕਿੰਨੇ ਪੈਸੇ ਲੈ ਲਾਏ ਕਾਲੇ ਇਹਦੇ?
ਜਿੱਦਾਂ ਦਾ ਜੇ ਆਪਾਂ ਦੇਖੀਏ ਕੱਟੀ ਹੈ ਸਾਲਾ ਜਿਵੇਂ ਸੋਨੇ ਦੀ ਟੂਮ ਵਾਲਾ ਕੰਮ ਹੈ, ਸੋਨਾ ਜਿਵੇਂ ਇੰਨਾ ਕੁ ਚੜਦਾ ਦੇਖ।
ਠੀਕ ਹੈ ਗੱਲ। ਹਾਂਜੀ ਹਾਂਜੀ।
ਹੂੰ ਆਪਾਂ ਇਹ ਕੱਟੀ ਜਮੀ ਯਾਰ ਅੱਜ ਇਹੋ ਜਿਹੇ ਰੇਟ ਪਾਵਾਂਗੇ ਯਾਰ, ਜਮੀ ਹੈਰਾਨ ਵਾਲਾ ਕੰਮ। ਇੱਕ ਪੰਦਰਾਂ ਦੀ ਕੱਟੀ ਦੇ ਦਾਂਗੇ, ਇੱਕ ਪੰਦਰਾਂ ਦੀ।
ਕਿੰਨ ਹੈ ਜਮੀ ਫਿਕਸ
ਹੋਰ ਲਾ ਦੇ ਦੋ ਹਜ਼ਾਰ ਯਾਰ, ਹੋਰ ਲਾ ਦੇ।
ਹੈ।
ਆਹ ਤਾਂ ਤੈਨੂੰ ਵੀ ਆਫਰ ਹੈ, ਹੋਰ ਦੱਸ।
ਗਿਆਰਾਂ ਹੀ ਦੇ ਦਾਂਗੇ ਹੈ।
ਕੋਈ ਗੱਲ ਨਹੀਂ, ਗਿਆਰਾਂ ਕਹਿੰਦਾ ਤੈਂ ਮੂੰਹੋਂ ਕੱਢਿਆ, ਗਿਆਰਾਂ ਦੇ ਦਾਂਗੇ। ਹੋਰ ਦੱਸ।
ਠੀਕ ਹੈ ਗੱਲ।
ਹਾਂ,
ਬਾਈ ਕਹਿੰਦਾ ਇੱਕ ਲੱਖ ਤੇ ਗਿਆਰਾਂ ਹਜ਼ਾਰ ਦੀ ਦੇ ਦਾਂਗੇ। ਦੰਦਾਂ 'ਚ ਕਰਾਤੀ ਚੈੱਕ ਤੁਹਾਨੂੰ, ਦੰਦਾਂ 'ਚ ਆ ਗਈ ਦੋ ਦੰਦ ਤੇ ਆਰਡਰ ਚੈੱਕ ਕਰ ਸਕਦੇ ਹੋ। ਦੋ ਦੰਦ ਦਾ ਤੋਹਫਾ ਪੀਸ ਹੀ ਆ ਤੇ ਨਾਲ ਆ ਗਈ ਕੱਟੀ ਬਹੁਤ ਕਮਾਲ ਦੀ। ਇੱਕ ਲੱਖ ਤੇ ਗਿਆਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ। ਪਹਿਲਾ ਸੂਆ, ਤਿੰਨ ਦਿਨ ਦੀ ਸੂਈ ਆ ਗਈ। ਤੇ ਹੁਣ ਆ ਜਾ ਘਰੀ ਦੋ ਨੰਬਰ ਵਾਲੀ ਤੇ ਆ ਵੀ ਦੰਦਾਂ 'ਚ ਹੀ ਲੱਗ ਗਈ ਆ ਕਾਲੇ ਹਨਾ।
ਆ ਵੀ ਪਹਿਲਣ ਬਾਈ, ਇਹ ਚੌਗੀ ਹੈ, ਇਹ ਚੌਗੀ ਹੈ, ਚਾਰ ਦੰਦ ਹੈ, ਸੂਆ ਪਹਿਲਾ ਬਾਈ, ਥੱਲੇ ਇਹਦੇ ਵੀ ਕੱਟੀ, ਸਾਰੇ ਪੱਖੋਂ ਤਸੱਲੀ ਕਰਾਵਾਂਗੇ ਬਾਈ।
ਇਹ ਇੱਥੋਂ ਮਾਰ ਗਿਆ ਰੀ ਹੈ। ਚਾਰ ਦੰਦ, ਸੂਆ ਪਹਿਲਾ, ਤਸੱਲੀ ਕਰਾ ਦਾਂਗੇ।
ਇਹ ਤਾਂ ਇਹ ਕਿਹੜਾ ਗੱਬਣ ਸੂਈ ਹੋਈ ਹੈ?
ਨਾਲ ਬੱਚਾ, ਨਾਲ ਬੱਚਾ ਇਹਦੇ ਨਾਲ ਵੀ।
ਹੈਂ, ਬੱਚਾ ਕੱਟੀ ਹੈ ਵੀਰੇ ਇਹਦੇ, ਇਹਦੇ ਨਾਲ ਵੀ ਕੱਟੀ ਹੈ। ਕੱਟੀ ਤੇ ਵੀ ਕੈਮਰਾ ਮਾਰਦੇ ਵੀ ਕੀ ਕਹਿੰਦੀ ਹੈ ਨਾ
ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਜਿਹੜੇ ਸੱਜਣ ਨੇ ਯਾਰ ਇਹ ਦੋਨੇ ਲੈਣੀਆਂ ਨੇ ਨਾ, ਜਮਾ ਇੱਕੋ ਨਾਲ ਦੀ ਨੇ ਦੋਨੇ।
ਬਾਈ। ਯਾਰ ਦੇਖੋ ਹੁੰਦਾ, ਦੇਖੋ ਮਾਲ ਆਈ ਨਹੀਂ ਪਤਾ ਲੋਕਾਂ ਕੋਲ ਕਿਹੋ ਜਿਹਾ ਕੁਛ ਬੈਠੇ ਪਿਆ ਹਨਾ, ਪਰ ਭਾਅ ਨਹੀਂ ਮਿਲਦਾ ਹੈਗਾ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਇਹ ਇਹ ਕੱਟੀ ਦਾ ਕੀ ਭਾਅ ਯਾਰ? ਫੇਰ
ਤੋਰ ਕਾਲੇ ਖੋਲ ਕੇ ਇਹਨੂੰ ਵੀ ਫਿਰ। ਇਹਦਾ ਸੂਆ ਕਿੰਨੇ ਕੁ ਦਿਨ ਦਾ?
ਇਹਦਾ ਸੂਆ ਦਸ ਦਿਨਾਂ ਦਾ ਹੋ ਗਿਆ, ਮੈਲਾ ਚੱਲਣੀ ਝੋਟੀ ਹਲੇ, ਇਹ ਇੱਕ ਚੀਜ਼ ਦੀ ਗਰੰਟੀ ਆਪਣੀ।
ਗਾਰੰਟੀ ਰਹੂ। ਦਸ ਦਿਨ ਦੀ ਸੂਈ, ਨਾਲ ਕੱਟੀ, ਦੰਦਾਂ ਚ ਆ ਗਈ ਚਾਰ ਦੰਦ।
ਚਾਰ ਦੰਦ ਹੈ, ਗਿਆਰਾਂ ਕਿਲੋ ਕੰਡੇ ਵਾਲਾ ਐਨ ਹਾਜ਼ਰ ਮਿਲੂਗਾ ਬਾਈ।
ਕੰਡੇ ਤੋਲਣ ਵਾਲਾ ਕਿੰਨਾ? ਕੰਡੇ ਤੋਲਣ ਵਾਲਾ।
ਇੱਕ ਗੱਲ ਹੋਰ ਬੇਨਤੀ ਹੈ, ਚਾਹੇ ਕੰਡਾ ਆਪਦਾ ਲਿਆਵੇ ਬੰਦਾ, ਕੋਈ ਆਪਾਂ ਨੂੰ ਇਤਰਾਜ਼ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਬਾਈ ਕਹਿੰਦਾ ਚਾਹੇ ਕੰਡਾ ਵੀ ਨਾ ਆਪਦਾ ਲਿਆਇਓ, ਉਹ ਚੀਜ਼ ਦਾ ਕੋਈ ਇਤਰਾਜ਼ ਨਹੀਂ ਹੋਊਗਾ ਆਪਾਂ ਨੂੰ। ਕੰਡਾ ਆਪਦਾ ਨਾਲ ਲਿਆਇਓ, ਚਾਹੇ ਕੰਡਾ ਬਾਈ ਵਾਲਾ ਵਰਤ ਲਿਓ, ਉਹ ਤੁਹਾਡੀ ਖੁਸ਼ੀ ਆ। ਚਬਾਈ ਦੀ ਕਿਵੇਂ ਕਾਲੇ?
ਚਬਾਈ ਮੋਟਾ ਚੋਣ ਮਿਲੂਗਾ ਵੀਰੇ ਐਨ ਐਨ ਜਿਵੇਂ ਮਰਜ਼ੀ ਚੋਵੇ ਬੰਦਾ, ਤਸੱਲੀ ਕਰਾ ਕੇ ਦਵਾਂਗੇ ਆਪਾਂ।
ਡੰਗ ਦੋ ਡੰਗ ਚਬਾ ਦਾਂਗੇ ਹੈ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਤਸੱਲੀਆਂ ਕਰੀਆਂ ਨੇ ਮੇਰੇ ਕੋਲੇ, ਕੁਛ ਤਾਂ ਥੋੜ੍ਹਾ ਠੰਡ ਵੱਧ ਗਈ ਸੀ, ਹੋ ਗਏ ਪੰਜ ਪੰਜ ਦਿਨ ਝੋਟੀਆਂ ਖੜੀਆਂ ਨੂੰ, ਪੰਜ ਚਾਰ ਚਾਰ ਪੰਜ ਪੰਜ ਦਿਨ।
ਠੀਕ ਆ ਗੱਲ, ਠੀਕ ਆ ਗੱਲ। ਇੱਥੋਂ ਦਿਖਾ ਦੇ ਕਰੀ ਦੰਦਾਂ ਚਾਰ ਦੰਦ, ਗਿਆਰਾਂ ਕਿਲੋ ਕੰਡੇ ਦਾ, ਦਸ ਦਿਨ ਦੀ ਸੂਈ, ਨਾਲ ਕੱਟੀ।
ਹਾਂ, ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਕਿੰਨੇ ਪੈਸੇ ਇਹਦੇ ਹੈ? ਇੱਕ ਪੱਚੀ।
ਹਾਂਜੀ, ਮਾਫੀ ਕਰ ਦਾਂਗੇ ਬਾਈ, ਕਰ ਦਾਂਗੇ ਮਾਫੀ, ਕੋਈ ਨਾ।
ਇੱਕ ਪੱਚੀ ਚ ਮਾਫੀ ਕੋਈ ਹੈ? ਹਾਂ, ਇੱਕ ਪੱਚੀ ਚ
ਹੁਣ ਕਰਨੀ ਆ ਹੁਣ ਕਰ ਦਿੰਦੇ ਆ, ਜਿਵੇਂ ਤੈਨੂੰ ਲੋਟ ਲੱਗਦਾ ਦੇਖ ਲੈ।
ਮੈਂ ਕਹਿੰਦਾ ਹੁਣੇ ਕਰਦੇ ਯਾਰ ਫਿਰ
ਇੱਕ ਵੀਹ ਦੀ ਕੱਟੀ ਝੋਟੀ ਦੇ ਦਾਂਗੇ ਬਾਈ ਯਾਰ।
ਇੱਕ ਵੀਹ ਦੀ, ਉਹ ਚ ਤਾਂ ਨਹੀਂ ਹੁਣ ਕਰਦੇ।
ਹਾਂ, ਜਿਹੜੇ ਆਪਾਂ ਰੇਟ ਕਰਾਂਗੇ ਬਾਈ ਗੁਰੀ ਦੇਖ ਫੇਰ ਨਹੀਂ ਨਜ਼ਰ ਉਥਲ ਪੁੱਤਰ ਹੁੰਦੀ।
ਠੀਕ ਆ ਗੱਲ।
ਹਾਂ
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਦੀ, ਨਾਲ ਕੱਟੀ, ਦਸ ਗਿਆਰਾਂ ਦਿਨ ਦੀ ਸੂਈ ਆ, ਮੈਲੇ ਦੀ ਗਾਰੰਟੀ ਰਹੂ, ਗਿਆਰਾਂ ਕਿਲੋ ਕੰਡੇ ਲਾਉਣਾ ਦੇਣਾ। ਲੀਟਰ ਦਾ ਕੰਮ ਅੱਡ ਹੁੰਦਾ, ਇਹ ਕੰਡੇ ਲਾਉਣ ਵਾਲਾ ਦੁੱਧ ਆ ਸਾਰੇ ਪਸ਼ੂਆਂ ਥੱਲੇ, ਕੰਡੇ ਦੇ ਤੋਲ ਵਾਲਾ।
ਹਾਂ, ਕੰਡੇ ਵਾਲਾ। ਹਾਂ,
ਇਹ ਬਾਈ ਕਹਿੰਦਾ ਪੱਚੀ ਡਿਮਾਂਡ ਕਰਾ ਲਓ, ਤੀਹ ਕਰਾ ਲਓ, ਵੀਹ ਦੀ ਜਮਾ ਫਿਕਸ ਜੀ ਕੱਟੀ ਦੇਣੀ ਆ। ਥੱਲੇ ਦੀ ਆ ਗਈ ਬਿਲਕੁਲ ਸਾਫ਼ ਕਰੀ, ਇੱਥੋਂ ਦਿਖਾ ਦੀ, ਥੱਲੇ ਦੀ ਬਿਲਕੁਲ ਸਾਫ਼ ਆ ਗਈ। ਆਰਡਰ ਦੀ ਚੋਣ ਚਬਾਉਣ ਦੀ ਗੱਲ ਕਿਵੇਂ ਆ?
ਚੋਣ ਵਧੀਆ ਮਿਲੂਗਾ ਵੀਰੇ, ਐਨ ਜਿਹੜਾ ਥਾਣਾ ਚੋਣ ਵੀ ਉਹੋ ਜਿਹਾ ਹੀ ਹੈ।
ਤੇ ਥਣ ਥੁਣ ਵੀ ਆਣ ਲੱਗਾ ਦੂਰਾ ਹਨਾ। ਠੀਕ ਆ ਗੱਲ।
ਹਾਂ,
ਤੇ ਹੁਣ ਆ ਜਾ ਕਰੀ ਤਿੰਨ ਨੰਬਰ ਵਾਲੀ ਤੇ, ਤੇ ਮਾਰ ਕੈਮਰਾ, ਤੋਰ ਕਾਲੇ ਖੋਲ ਕੇ। ਇਹਦਾ ਬੱਚਾ ਹੈ ਨਹੀਂ ਮੈਂ ਕਹਿੰਦਾ।
ਬੱਚਾ ਇਹਦਾ ਮਰ ਗਿਆ ਵੀਰੇ, ਆਪਾਂ ਖਰੇਟ ਬਣਾਇਆ, ਆਪਾਂ ਤੈਨੂੰ ਬੱਚੇ ਬੁੱਚੇ ਵਾਲੇ ਤੈਨੂੰ ਪਤਾ ਆਪਾਂ ਕੰਮ ਨਹੀਂ ਕਰਦੇ।
ਅੱਛਾ
ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਦੇਖ ਪਿੱਛੇ ਆਪਾਂ ਦੇਖ ਦੇ ਪਾਈਆਂ ਨੇ, ਆਪਾਂ ਖਰੇਟੇ ਬਣਾ ਕੇ ਬੱਚੇ ਅਲੱਗ ਲੈ ਲੈਂਦੇ ਆ ਲਾ ਕੇ।
ਠੀਕ ਹੈ, ਠੀਕ ਆ ਗੱਲ, ਠੀਕ ਆ ਗੱਲ। ਹਾਂ, ਉਹ ਬਾਈ ਕਹਿੰਦਾ ਖਰੇਟ ਤੇ ਵੀ ਲੱਗੀ ਹੋਈ ਆ ਝੋਟੀ, ਖਰੇਟ ਤੇ ਲੱਗੀ ਹੋਈ ਆ।
ਹਾਂ, ਖਰੇਟ ਤੇ ਲੱਗੀ ਹੋਈ ਹੈ।
ਸੂਆ ਇਹਦਾ ਕਿੰਨੇ ਦਿਨ ਦੀ ਸੂਈ?
ਸੂਆ ਇਹਦਾ ਦੂਜਾ ਬਾਈ, ਹੋ ਗਏ ਇਹਨੂੰ ਪੰਦਰਾਂ ਦਿਨ ਵਾਂਗੂ।
ਮੈਲੇ
ਮੈਲਾ ਲੈ ਚੱਲੀ ਨਹੀਂ, ਮੈਲੇ ਦੀ ਆਪਣੀ ਗਰੰਟੀ ਰਹੂਗੀ, ਮੈਲੇ ਦੀ ਗਰੰਟੀ ਰਹੂਗੀ ਆਪਣੀ।
ਗਾਰੰਟੀ ਰਹੂਗੀ। ਠੀਕ ਆ ਗੱਲ। ਮੈਲੇ
ਬਾਕੀ ਬਾਰਾਂ ਕਿਲੋ ਕੰਡੇ ਵਾਲਾ, ਬਾਰਾਂ ਕਿਲੋ ਚਾਰ ਸੌ ਗ੍ਰਾਮ, ਆਪਾਂ ਬਾਰਾਂ ਕਿਲੋ ਓਟ ਦਿੰਨੇ ਆ ਕੰਡੇ ਵਾਲੇ ਦੇ।
ਬਾਰਾਂ ਕਿਲੋ ਚਾਰ ਸੌ ਤੋਲਿਆ ਹੋਇਆ ਤੇਰਾ, ਤੇ ਆਪਾਂ ਤਲਾ ਦਾਂਗੇ ਉਰੇ ਕੋਈ ਭਰਾ ਆਉਂਦਾ ਹੈ।
ਐਨ ਤੋਲ ਰੱਖਿਆ, ਐਨ ਤਲਾਵਾਂਗੇ ਬਾਈ ਬਾਰਾਂ ਕਿਲੋ।
ਠੀਕ ਆ ਗੱਲ।
ਹਾਂ
ਆ ਬਾਰਾਂ ਕਿਲੋ ਬਾਈ ਕਹਿੰਦਾ ਤਲਾ ਦਾਂਗੇ, ਪਰ ਨਜ਼ਾਰਾ ਜਿਹਾ ਉਦੋਂ ਆਊਗਾ ਜਦੋਂ ਤੁਸੀਂ ਬਾਰਾਂ ਕਹਿ ਕੇ ਬਾਰਾਂ ਚਾਰ ਸੌ ਤੋਲੋਗੇ।
ਹਾਂ,
ਕਿਉਂਕਿ ਇਹਦਾ ਦੁੱਧ ਇਹ ਵੀ ਸਾਰਾ ਚੋਣ ਚ ਹੀ ਆਉਣਾ ਦੁੱਧ, ਜਿੰਨਾ ਦੁੱਧ ਆਉਣਾ।
ਹਾਂ, ਬਾਕੀ ਚੋ ਚੋ ਐਨ ਵੀਰੇ ਵਧੀਆ ਨਾ
ਖਰੇੜ ਤੇ ਠੰਡੀ ਮਿਲਦੀ ਆ, ਕੋਈ ਆਪਣਾ ਟੀਕਾ ਟੱਪਾ ਤਾਂ ਨਹੀਂ ਮੰਗਦੀ?
ਨਾ ਕੋਈ ਟੀਕਾ ਨਹੀਂ ਮੰਗਿਆ ਵਿਚਾਰੇ ਨੇ। ਤਿੰਨੇ ਦਿਨ ਹੋਏ ਨੇ ਅੱਜ, ਚੌਥਾ ਦਿਨ ਹੋ ਗਿਆ ਅੱਜ ਬੱਚਾ ਮਰੇ ਨੂੰ।
ਠੀਕ ਆ, ਐ ਠੰਡੀ ਲੱਗਦੀ ਆ।
ਜਮੀ ਠੰਡੀ ਲੱਗ ਗਈ, ਕੁਛ ਨਹੀਂ ਕਿਹਾ।
ਚਬਾਈ ਦੀ ਕਿਵੇਂ ਕਾਲੇ?
ਚਬਾਈ ਮੋਟਾ ਚੋਣੂਗਾ ਉਂਗਲ ਵਰਗਾ ਨਾ
ਆ ਲੈ ਚੱਲ ਉੱਥੇ ਖਰੇਟ ਤੇ ਲੈ ਚੱਲ। ਚੋਣ ਬਾਈ ਕਹਿੰਦਾ ਮੋਟਾ ਬਿਲਕੁਲ ਪੂਰੇ ਪਲਾਈ ਵਾਲੀ ਚਬਾਈ ਹੋਊਗੀ, ਬਿਲਕੁਲ ਪੋਲੀ ਚਬਾਈ, ਨਾ ਸ਼ਰਲਾ ਨਾ ਛਿੱਟਾ। ਬਾਰਾਂ ਕਿਲੋ ਤੇ ਚਾਰ ਸੌ ਗ੍ਰਾਮ ਕੰਡੇ ਦਾ ਇਹਦੇ ਕੋਲੇ ਬਾਈ ਕਹਿੰਦਾ ਹਾਜ਼ਰ ਦੁੱਧ ਆ, ਮੈਲੇ ਦੀ ਗਾਰੰਟੀ ਰਹੂਗੀ। ਤੇ ਬਾਕੀ ਆਰਡਰ ਸੋਹਣਾ ਰੱਖਦੀ ਆ, ਇੱਥੋਂ ਕਰਾ ਦੀ ਚੈੱਕ। ਕਿੰਨੇ ਪੈਸੇ ਕਾਲੇ ਦੇ
ਇਹਦਾ ਯਾਰ। ਜਮੀ ਖਿੱਚ ਕੇ ਬਾਈ ਗੁਰੀ ਇੱਕ ਲੱਖ ਪੰਦਰਾਂ ਹਜ਼ਾਰ ਲੈ ਲਾਂਗੇ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਹੈ? ਬਾਰਾਂ ਕਿਲੋ ਚਾਰ ਸੌ ਗ੍ਰਾਮ ਕੰਡਾ ਕਰਾ ਦਾਂਗੇ ਹੈ, ਮੈਲੇ ਚੱਲਣ ਦੀ ਗਾਰੰਟੀ।
ਹਾਂ ਹਾਂ, ਮੈਲੇ ਦੀ ਗਰੰਟੀ ਹੋਊਗੀ।
ਠੀਕ ਆ ਗੱਲ ਕਿੱਥੇ?
ਮੈਲੇ ਤਾਂ ਆਪਣੇ ਕੋਲੇ ਆਈ ਹੈ ਨਾ ਸਾਰੀ ਕੋਲੇ, ਇਹ ਨਹੀਂ ਹੈਗਾ ਵੀ ਪਹਿਲਾਂ ਪਿੱਛੋਂ ਮੈਲਾ ਚੱਲਿਆ ਹੋਵੇ ਫਿਰ ਵੀ ਆਪਾਂ ਕਹਿ ਦਈਏ।
ਠੀਕ ਆ ਗੱਲ।
ਹਾਂ,
ਤੇ ਆ ਆ ਗਈ ਗਹਿਰੀ ਚਾਰ ਦੰਦ ਨਾਲ ਕੱਟੀ ਆ ਇਹਦੇ ਵੀ, ਝੋਟੀ ਇਹ ਵੀ ਬਹੁਤ ਕਮਾਲ ਦੀ ਆ ਗਈ। ਤੇ ਰੇਟ ਬਾਈ ਨੇ ਇਹਦਾ ਵੀ ਬਿਲਕੁਲ ਜਾਇਜ਼ ਜਿਹਾ ਰੇਟ ਹੀ ਕਰਿਆ, ਕੋਈ ਨਜਾਇਜ਼ ਨਹੀਂ ਕਰਿਆ ਰੇਟ। ਇਹ ਆ ਗਈ ਚਾਰ ਦੰਦ ਤੇ ਆਹ ਕੱਟੀ ਆ ਗਈ ਦੋ ਦੰਦ ਸਿਰਫ, ਥੱਲੇ ਵੀ ਸਾਫ਼, ਨਾਲ ਇਹਦੇ ਵੀ ਕੱਟੀ। ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ
ਜੇ ਕਿਸੇ ਨੇ ਤਿੰਨ ਲੈਣੀਆਂ ਹੋਣੇ ਫਿਰ ਹੋਰ ਵੀ ਆਫਰ ਕਰ ਦਾਂਗੇ।
ਹਾਂਜੀ, ਕਿਵੇਂ?
ਜਿਵੇਂ ਤਿੰਨ ਲਾ ਲਾ ਵੀ ਇੱਕ ਪੰਦਰਾਂ ਪੰਦਰਾਂ ਤੀਹ ਤੇ ਪੱਚੀ ਪਚਵੰਜਾ ਹੋ ਗਿਆ, ਤਿੰਨ ਪਚਵੰਜਾ।
ਠੀਕ ਹੈ ਜੀ,
ਤਿੰਨੇ ਜੇ ਤਿੰਨੇ ਲੈਣੀਆਂ ਨੇ ਬਾਈ ਤਿੰਨ ਚਾਲੀ ਦੇ ਦਾਂਗੇ।
ਤਿੰਨੇ ਇਕੱਠੀਆਂ ਲੈਣੀਆਂ ਨੇ ਤਿੰਨ ਚਾਲੀ ਦੀਆਂ।
ਹਾਂ, ਉਹਨਾਂ ਚੋਂ ਸੌ ਰੁਪਏ ਦਾ ਇੱਧਰ ਉੱਧਰ ਨਹੀਂ ਹੋਊਗਾ।
ਠੀਕ ਹੈ ਗੱਲ,
ਹਾਂ, ਕੱਲੀ ਕੱਲੀ ਜਿਵੇਂ ਆਪਾਂ ਰੇਟ ਦੱਸਤਾ ਉਸ ਹਿਸਾਬ ਨਾਲ।
ਕੱਲੀ ਕੱਲੀ ਦਾ ਉਦਾਂ ਹੋ ਜੂ।
ਹਾਂ।
ਹਾਂ, ਬਾਕੀ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਦੋ ਦੰਦ ਕੱਟੀ, ਚਾਰ ਦੰਦ ਤੇ ਦੂਜਾ ਸੂਆ ਉਧਰਲੇ ਬੰਨੇ, ਤਿੰਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।